ਪੰਜਾਬ ਸਿੱਖਿਆ ਕ੍ਰਾਂਤੀ ਤਹਿਤ ਪੰਜਾਬ ਵਿਧਾਨ ਸਭਾ ਦੇ ਡਿਪਟੀ ਸਪੀਕਰ ਅਤੇ ਹਲਕਾ ਵਿਧਾਇਕ ਜੈ ਕ੍ਰਿਸ਼ਨ ਸਿੰਘ ਰੋੜੀ ਨੇ ਗੜ੍ਹਸ਼ੰਕਰ ਦੇ ਪਿੰਡ ਡਘਾਮ ਦੇ ਸਰਕਾਰੀ ਹਾਈ ਸਕੂਲ ਵਿਖੇ ਉਸਾਰੀ ਗਈ ਆਧੁਨਿਕ ਸਾਇੰਸ ਲੈਬ ਵਿਦਿਆਰਥੀਆਂ ਨੂੰ ਸਮਰਪਿਤ ਕੀਤੀ। ਇਸ ਮੌਕੇ ਡਿਪਟੀ ਸਪੀਕਰ ਜੈ ਕ੍ਰਿਸ਼ਨ ਸਿੰਘ ਰੋੜੀ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਿੱਚ ਪੰਜਾਬ ਅੰਦਰ ਸਿੱਖਿਆ ਦੇ ਖੇਤਰ ਵਿੱਚ ਵੱਡੀਆਂ ਪੁਲਾਂਘਾਂ ਪੁੱਟੀਆਂ ਜਾ ਰਹੀਆਂ ਨੇ, ਜਿਨ੍ਹਾਂ ਵਿੱਚ ਵਿਦਿਆਰਥੀਆਂ ਅੰਦਰ ਬੁਨਿਆਦੀ ਹੁਨਰਾਂ ਨੂੰ ਮਜ਼ਬੂਤ ਕਰਨਾ, ਮੈਗਾ ਮਾਪੇ ਅਧਿਆਪਕ ਮਿਲਣੀਆਂ, ਸਿੱਖਿਆ ਵਿਭਾਗ ਦੇ ਪ੍ਰਿੰਸੀਪਲਾਂ, ਹੈੱਡਮਾਸਟਰਾਂ ਅਤੇ ਅਧਿਆਪਕਾਂ ਨੂੰ ਵਿਦੇਸ਼ ਵਿੱਚ ਟ੍ਰੇਨਿੰਗ ਮੁੱਖ ਤੌਰ ਤੇ ਸ਼ਾਮਲ ਹਨ। ਉਨ੍ਹਾਂ ਕਿਹਾ ਕਿ ਉਕਤ ਸਕੂਲ ਨੂੰ ਸਤਾਰਾਂ ਲੱਖ ਰੁਪਏ ਦੇ ਕਰੀਬ ਜਾਰੀ ਕੀਤੇ ਜਾ ਚੁੱਕੇ ਹਨ, ਜਿਸ ਵਿੱਚੋਂ ਆਧੁਨਿਕ ਸਾਇੰਸ ਲੈਬ ਤਿਆਰ ਕਰਕੇ ਵਿਦਿਆਰਥੀਆਂ ਨੂੰ ਸਮਰਪਿਤ ਕੀਤੀ ਗਈ ਹੈ, ਜਿਸ ਦਾ ਵਿਦਿਆਰਥੀਆਂ ਨੂੰ ਵੱਡਾ ਲਾਭ ਪ੍ਰਾਪਤ ਹੋਵੇਗਾ। ਉਨ੍ਹਾਂ ਕਿਹਾ ਕਿ ਸਕੂਲਾਂ ਵਿੱਚ ਬੁਨਿਆਦੀ ਢਾਂਚੇ ਨੂੰ ਨਵੀਂ ਦਿੱਖ ਦੇਣ ਲਈ ਵਿਦਿਆਰਥੀਆਂ ਨੂੰ ਅਤੀ ਆਧੁਨਿਕ ਸਿੱਖਿਆ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ। ਇਸ ਦੌਰਾਨ ਸਕੂਲ ਦੇ ਵਿਦਿਆਰਥੀਆਂ ਵੱਲੋਂ ਸੱਭਿਆਚਾਰਕ ਪ੍ਰੋਗਰਾਮ ਵੀ ਪੇਸ਼ ਕੀਤਾ ਗਿਆ। ਇਸ ਦੌਰਾਨ ਪ੍ਰਬੰਧਕਾਂ ਵੱਲੋਂ ਜੈ ਕ੍ਰਿਸ਼ਨ ਸਿੰਘ ਰੋੜੀ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕਰਦਿਆਂ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ ਗਿਆ। ਗੜ੍ਹਸ਼ੰਕਰ ਤੋਂ ਨਵਰੰਗ ਚੈਨਲ ਲਈ ਰਕੇਸ਼ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਸਿੱਖਿਆ ਕ੍ਰਾਂਤੀ ਦੀ ਜਿਹੜੀ ਲਹਿਰ ਹੈ, ਇਹ ਪੂਰੇ ਪੰਜਾਬ ਦੇ ਵਿੱਚ ਇੱਥੇ ਆਈ। ਉੱਥੇ ਹਲਕਾ ਗੜ੍ਹਸ਼ੰਕਰ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਅਸੀਂ ਤਿੰਨਾਂ ਸਾਲਾਂ ਦੇ ਵਿੱਚ ਜੋ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੰਮ ਕੀਤਾ ਹੈ, ਜੋ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਨਾਮ ਦੇ ਉੱਤੇ, ਜੋ ਮਾਣਯੋਗ ਅਰਵਿੰਦ ਕੇਜਰੀਵਾਲ ਸਾਹਿਬ ਦੇ ਨਾਂ ਦੇ ਉੱਤੇ ਅਸੀਂ ਇੱਕ ਮੌਕਾ ਮੰਗਿਆ ਸੀ ਔਰ ਉਸ ਮੌਕੇ ਦੇ ਵਿੱਚ ਤਿੰਨਾਂ ਸਾਲਾਂ ਦੇ ਵਿੱਚ ਅਸੀਂ ਕਿਹੜੇ ਸਕੂਲਾਂ 'ਚ ਕੀ ਕੰਮ ਕੀਤਾ ਹੈ, ਉਹ ਲੋਕਾਂ ਦੀ ਕਚਹਿਰੀ ਵਿੱਚ ਲੈ ਕੇ ਜਾ ਰਹੇ ਔਰ ਉਹਨਾਂ ਦੇ ਅਸੀਂ ਉਦਘਾਟਨ ਕਰ ਰਹੇ ਹਾਂ। ਉਹਦੇ ਤਹਿਤ ਅੱਜ ਅਸੀਂ ਪਿੰਡ ਡਘਾਮ ਦੇ ਜਿਹੜਾ ਸਾਡਾ ਸਰਕਾਰੀ ਹਾਈ ਸਕੂਲ ਹੈ, ਉਹਦੇ ਵਿੱਚ ਖੜੇ ਹਾਂ। ਇਹਦੇ ਜਿਹੜੇ ਨਤੀਜੇ ਚੰਗੇ ਆਉਣ ਦਾ ਕਾਰਨ ਮੈਂ ਸਮਝਦਾ ਕਿ ਬੱਚਿਆਂ ਦਾ ਵਿਧਾਨ ਸਭਾ ਦਾ ਟੂਰ ਕਰਨ ਦਾ ਵੀ ਕਾਰਨ ਸਾਡੇ ਹੈਡਮਾਸਟਰ ਸਾਹਿਬ, ਸਾਡਾ ਇੱਥੋਂ ਦਾ ਮਿਹਨਤੀ ਸਟਾਫ ਜਿਹੜਾ, ਮੈਂ ਇਸ ਗੱਲ ਦੀ ਬਹੁਤ-ਬਹੁਤ ਵਧਾਈ ਦਿੰਦਾ। ਔਰ ਲੋਕ ਪਿੰਡ ਦੇ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਜਿਹੜਾ ਉਹ ਸਕੂਲ ਦੇ ਪ੍ਰਤੀ ਜਿਹੜਾ ਬਹੁਤ ਜ਼ਿਆਦਾ ਵੱਧ ਰਿਹਾ, ਕਿਉਂਕਿ ਜਿੱਥੇ ਬਾਰਾਂ ਕਰੋੜ ਤੋਂ ਵੱਧ ਜਿਹੜੀਆਂ ਪੈਸੇ ਆ ਉਹ ਹਲਕਾ ਗੜ੍ਹਸ਼ੰਕਰ ਦੇ ਸਰਕਾਰੀ ਸਕੂਲਾਂ ਨੂੰ ਆਏ ਆ, ਉੱਥੇ ਹਲਕਾ ਜਿਹੜਾ ਗੜ੍ਹਸ਼ੰਕਰ ਦਾ ਪਿੰਡ ਸਾਡਾ ਡਘਾਮ ਹੈ, ਉਹਨੂੰ ਸੋਲਾਂ ਲੱਖ ਤਰਾਨਵੇਂ ਹਜ਼ਾਰ ਪੰਜ ਸੌ ਅਠਵੰਜਾ ਜਿਹੜੇ ਪੈਸੇ, ਜਾਣੀ ਕਿ ਲਗਭਗ ਸਤਾਰਾਂ ਲੱਖ ਰੁਪਏ ਦੇ ਕਰੀਬ ਜਿਹੜਾ ਆ ਜਿਹੜਾ ਉਹ ਪਿੰਡ ਨੂੰ ਪੈਸੇ ਆਏ ਆ ਸਕੂਲ ਨੂੰ। ਔਰ ਇਹਦੇ ਵਿੱਚੋਂ ਅਸੀਂ ਅਸੀਂ ਸਾਇੰਸ ਲੈਬ ਜਿਹੜੀ ਹੈ ਉਹਦਾ ਉਦਘਾਟਨ ਕੀਤਾ। ਮੈਂ ਸਮੂਹ ਸਟਾਫ ਨੂੰ ਔਰ ਸਾਡੀ ਜਿਹੜੀ ਇੱਥੋਂ ਦੀ ਐਸਐਮਸੀ ਕਮੇਟੀ ਹੈ, ਉਹਦੇ ਚੇਅਰਮੈਨ ਸਾਹਿਬ ਨੂੰ, ਉਹਦੇ ਮੈਂਬਰ ਸਾਹਿਬਾਨ ਨੂੰ, ਨਗਰ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ, ਵਧਾਈ ਦਿੰਦਾ ਕਿ ਜਿਹੜਾ ਵਾਅਦਾ ਅਸੀਂ ਕੀਤਾ ਸੀ ਉਹ ਪੂਰਾ ਕਰਕੇ ਹਟੇ ਆ। ਔਰ ਮੈਨੂੰ ਪਤਾ ਲੱਗਾ ਕੁਝ ਵਿਰੋਧੀਆਂ ਦਾ ਢਿੱਡ ਬੜਾ ਦੁਖ ਰਿਹਾ ਕਿ ਉਦਘਾਟਨ ਕਿਉਂ ਕਰ ਰਹੇ ਆ। ਭਾਈ, ਉਹਨਾਂ ਦੀ ਸਰਕਾਰ ਰਹੀ ਹੈ, ਉਹ ਉਸ ਟਾਈਮ ਸਕੂਲਾਂ ਨੂੰ ਪੈਸੇ ਦਿੰਦੇ, ਭਾਵੇਂ ਉਦਘਾਟਨ ਕਰਦੇ, ਸਾਨੂੰ ਕੋਈ ਇਤਰਾਜ਼ ਨਹੀਂ ਸੀ। ਉਹ ਤਾਂ ਜਿਹੜਾ ਪਿੰਡ 'ਚ ਨਰੇਗਾ ਨੂੰ ਕੰਮ ਚੱਲਦਾ ਹੁੰਦਾ, ਉਹਦਾ ਰੀਬਨ ਕੱਟਦੇ ਰਹੇ ਕਿ ਬੀਬੀਆਂ ਅਸੀਂ ਪੰਜ ਨਰੇਗਾ ਦੇ ਦਿਹਾੜੀ ਕਰਨ ਲਾਤੀਆਂ। ਅਸੀਂ ਉਹਨਾਂ ਦਾ ਰੀਬਨ ਨਹੀਂ ਕੱਟ ਰਹੇ। ਅਸੀਂ ਪਿੰਡਾਂ ਦੇ ਵਿੱਚ ਜਿਹੜੇ ਕੰਮ ਕੀਤੇ ਆ ਔਰ ਕੰਮ ਸਾਡਾ ਮੂਹਰੇ ਬੋਲਦਾ। ਤੁਸੀਂ ਹੁਣ ਸਾਇੰਸ ਲੈਬ ਦੇਖੀ ਹੈ, ਉਹਦਾ ਕੰਮ ਅਸੀਂ ਕੀਤਾ।